ਪਰ ਜਲੰਧਰ ਦੇ ਕਸਬਾ ਹੈ ਜੀ ਕਰਤਾਰਪੁਰ, ਤੇ ਉੱਥੋਂ ਦੀ ਇੱਕ ਖਬਰ ਹੈ, ਵੈਸੇ ਪੜ੍ਹ ਕੇ ਮੈਂ ਥੋੜ੍ਹਾ ਜਿਹਾ ਹੈਰਾਨ ਜਿਹਾ ਵੀ ਹੋਇਆ।
ਹੂੰ
ਕਹਿੰਦੇ ਕਿ ਗੁਰੂ ਕਾਲ ਦੇ ਜਿਹੜੇ ਸ਼ਸਤਰ ਅਜੇ ਵੀ ਉੱਥੇ ਕਹਿੰਦੇ ਥਾਣੇ ਦੇ ਵਿੱਚ ਪਏ ਆ ਤੇ ਪੁਲਿਸ ਉਹਦੀ ਸੰਭਾਲ ਕਰ ਰਹੀ ਹੈ, ਜਦ ਕਿ ਉਹ ਮਿਊਜ਼ੀਅਮ ਵਗੈਰਾ ਦੇ ਵਿੱਚ ਕਿਉਂ ਨਹੀਂ ਹੈ, ਇਹ ਨਹੀਂ ਸਮਝ ਆਈ ਗੱਲ ਮੈਨੂੰ।
ਜਿਹੜਾ ਕਰਤਾਰਪੁਰ ਹੈਗਾ, ਤੁਸੀਂ ਵੇਖਿਆ ਜਲੰਧਰ ਦੇ ਨਾਲ ਜਦੋਂ ਇੱਧਰ ਨੂੰ ਜਾਂਦੇ ਆਪਾਂ ਅੰਮ੍ਰਿਤਸਰ ਨੂੰ, ਕਰਤਾਰਪੁਰ ਸ਼ਾਇਦ ਪੰਜਵੇਂ ਪਾਤਸ਼ਾਹ ਨੇ ਹੀ ਵਸਾਇਆ ਸੀ।
ਨਹੀਂ ਸਰ। ਜੀ।
ਠੀਕ ਹੈ ਜੀ। ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ, ਉਹਨਾਂ ਦੇ ਜੀਵਨ ਨਾਲ ਜੁੜੀਆਂ ਕੁਝ ਘਟਨਾਵਾਂ ਦਾ ਵੀ ਕਸਬਾ ਜਿਹੜਾ ਹਾਂਜੀ ਗਵਾਹ ਰਿਹਾ।
ਹੂੰ ਸੰਬੰਧ ਕਹਿ ਸਕਦੇ ਹਾਂ ਆਪਾਂ ਉੱਥੇ
ਅੱਛਾ, ਜਿਹੜੇ ਉਹ ਸ਼ਾਸਤਰ ਨੇ, ਉਹ ਸ਼ਸਤਰਾਂ ਦਾ ਦੇਖੋ ਇਹ ਕਿਹਾ ਜਾਂਦਾ ਹੈ, ਇੱਕ ਫਿਲਹਾਲ ਮਿਥਿਆ ਕਹਿ ਲਓ, ਕਿ ਇਹ ਸ਼ਸਤਰ ਜਿਹੜੇ ਆ ਇਹ ਗੁਰੂ ਸਾਹਿਬਾਨ ਨੇ ਜੰਗ 'ਚ ਇਸਤੇਮਾਲ ਕੀਤੇ ਹੋਏ ਨੇ, ਮਤਲਬ ਕਿ ਜੰਗ 'ਚ ਇਸਤੇਮਾਲ ਕੀਤੇ ਹੋਏ ਆ।
ਜੀ। ਹੂੰ
ਹੁਣ ਉਹਦੇ 'ਚ ਕੀ ਹੋਇਆ ਸੀਗਾ ਕਿ ਇੱਕ ਨਾ ਉੱਥੇ ਇੰਸਪੈਕਟਰ ਆਏ, ਸ਼ਾਇਦ ਸੁਰਿੰਦਰਪਾਲ ਸਿੰਘ ਸੀ ਉਹਨਾਂ ਦਾ ਨਾਮ, ਹੁਣ ਰਿਟਾਇਰ ਨੇ ਉਹ।
ਹੂੰ ਹੂੰ ਜੀ।
ਉਹ ਕਹਿੰਦੇ ਵੀ ਜਦੋਂ ਮੈਂ ਦੇਖੇ ਮਾਲਖਾਨੇ 'ਚ ਪਏ ਸੀ ਇਹ, ਉਹਦੇ 'ਚ ਕੀ ਆ ਕਿ ਸ਼ਾਇਦ ਉਸ ਟਾਈਮ ਦੀਆਂ ਬੰਦੂਕਾਂ ਨੇ, ਪੁਰਾਣੇ ਟਾਈਮ ਦੀਆਂ ਜਿਵੇਂ ਹੁੰਦੀਆਂ ਸੀ ਨਾ ਭਰ ਕੇ ਉਦੋਂ ਬੰਦੂਕਾਂ ਵਗੈਰਾ, ਬਰੂਦ ਵਗੈਰਾ, ਪਤਾ ਨਹੀਂ ਕਿਵੇਂ ਚੱਲਦੀਆਂ ਹੋਣਗੀਆਂ।
ਜੀ ਜੀ ਜੀ। ਹੂੰ
ਤਾਂ ਮਤਲਬ ਇਹ ਆ ਕਿ ਉਹ ਸਾਰਾ ਕੁਝ ਜਿਹੜਾ ਮਾਲਖਾਨੇ 'ਚ ਵੇਖਿਆ, ਹੁਣ ਮਾਲਖਾਨੇ 'ਚ ਤੇ ਤੁਹਾਨੂੰ ਪਤਾ ਹੈ ਨਾ ਕਿ ਮੰਨ ਲਓ ਕੋਈ ਡਾਂਗ ਪਈ ਆ ਜਾਂ ਕਿਸੇ ਘਟਨਾ 'ਚ ਕੋਈ ਹੋਰ ਚੀਜ਼ ਵਾਪਰੀ ਪਈ, ਉਹ ਆ ਰਿਕਵਰੀ ਪਈ ਆ, ਉਹਦੇ 'ਚ ਤੰਬਾਕੂ, ਨਸ਼ਾ, ਸ਼ਰਾਬ, ਪਤਾ ਨਹੀਂ ਕਿਆ ਕੁਝ ਹੋ ਸਕਦਾ।
ਹੂੰ ਹੂੰ ਇੱਕ ਤਰ੍ਹਾਂ ਜਿਵੇਂ ਘਰਾਂ ਦਾ ਸਟੋਰ ਹੁੰਦਾ ਆਪਾਂ ਕਹਿ ਸਕਦੇ।
ਸਰ, ਅਜਨਾਲੇ ਵਾਲੀ ਘਟਨਾ ਦਾ ਵਿਰੋਧ ਕਿਉਂ ਸੀ ਤੁਹਾਨੂੰ ਪਤਾ ਹੈ ਨਾ?
ਜੀ।
ਮਤਲਬ ਕਿ ਅੰਮ੍ਰਿਤਪਾਲ ਸਿੰਘ ਦੀ ਆਲੋਚਨਾ ਹੋਈ ਸੀ ਇਸ ਬਾਬਤ।
ਹੂੰ
ਕਿਉਂ ਹੋਈ ਸੀ? ਕਿ ਬਈ ਗੁਰੂ ਸਾਹਿਬ ਦੇ ਸਰੂਪ ਉਧਰ ਲਿਜਾਣੇ ਠੀਕ ਨਹੀਂ, ਕਿਉਂਕਿ ਥਾਣੇ ਦੀ ਹਦੂਦ ਦੇ ਵਿੱਚ ਬਥੇਰਾ ਕੁਝ ਇਤਰਾਜ਼ਯੋਗ ਹੁੰਦਾ ਜਾਂ ਵਰਜਿਤ ਹੁੰਦਾ ਹੈ।
ਹੂੰ ਜੀ।
ਠੀਕ ਹੈ ਨਾ ਜੀ। ਸੋ ਕਹਿਣ ਦਾ ਮਤਲਬ ਇਹ ਆ ਕਿ ਅਸਲ ਦੇ ਵਿੱਚ ਗੱਲ ਜਿਹੜੀ ਹੈ ਉਹ ਇਹ ਹੁੰਦੀ ਆ ਕਿ ਮਾਲਖਾਨੇ ਦੇ ਵਿੱਚ ਚੀਜ਼ਾਂ ਬਰਾਬਰ ਸੁੱਟ ਦਿੱਤੀਆਂ ਜਾਂਦੀਆਂ।
ਹੂੰ
ਹੁਣ ਜਦੋਂ ਚੀਜ਼ਾਂ ਬਰਾਬਰ ਸੁੱਟ ਦਿੱਤੀਆਂ ਤਾਂ ਇੱਕ ਚੀਜ਼ ਜਿਹੜੀ ਸਾਡੇ ਲਈ ਇਤਿਹਾਸਕ ਹੈ ਜਾਂ ਵਿਰਾਸਤੀ ਹੈ ਜਾਂ ਧਾਰਮਿਕ ਤੌਰ ਤੇ ਉਹ ਬਈ ਕਹਿ ਸਕਦੇ ਸ਼ਰਧਾ ਦੀ ਪਾਤਰ ਆ, ਤਾਂ ਉਹ ਚੀਜ਼ ਫਿਰ ਕਹਿ ਲਓ ਕਿ ਮਰਿਆਦਾ ਦੇ ਅਨੁਸਾਰ ਨਹੀਂ ਆਪਾਂ ਕਰ ਸਕਦੇ ਉਹਦਾ।
ਜੀ। ਹੂੰ ਹੂੰ
ਤਾਂ ਜਦੋਂ ਉਹ ਇੰਸਪੈਕਟਰ ਨੇ ਦੇਖਿਆ ਉਸ ਵੇਲੇ ਦੇ, ਤੇ ਉਹਨਾਂ ਕਿਹਾ ਕਿ ਯਾਰ ਮੇਰਾ ਤੇ ਹਿਰਦਾ ਹੀ ਵਲੂੰਧਰਿਆ ਗਿਆ।
ਹੂੰ
ਤਾਂ ਉਸ ਵੇਲੇ ਕੀ ਆ ਕਿ ਫਿਰ ਮੈਂ ਚੱਕ ਕੇ ਇੱਕ ਅਲਮਾਰੀ ਬਣਾ ਦਿੱਤੀ, ਅਲਮਾਰੀ ਦੇ ਵਿੱਚ ਉਹ ਜਿਹੜੇ ਸ਼ਸਤਰ ਸੀਗੇ ਉਹ ਰੱਖੇ ਗਏ ਨੇ।
ਜੀ। ਹੂੰ
ਹੁਣ ਜਿਹੜੇ ਉੱਥੇ ਦੇ ਮੌਜੂਦਾ ਹੈਗੇ ਨੇ ਐਸ ਐਚ ਓ ਕਰਤਾਰਪੁਰ ਥਾਣੇ ਦੇ, ਉਹ ਕਹਿੰਦੇ ਵੀ ਅਸੀਂ ਕੋਈ ਮਾੜੀ ਮੋਟੀ ਪੜਤਾਲ ਜਿਹੜੀ ਕੀਤੀ ਉਹਦੇ ਤੋਂ ਪਤਾ ਲੱਗਿਆ ਕਿ ਜਿਹੜੀ ਸ਼ਹਿਰ ਦੀ ਸੋਢੀ ਫੈਮਿਲੀ ਆ, ਇਹਨਾਂ ਨੇ ਸ਼ਸਤਰ ਥਾਣੇ ਦਿੱਤੇ ਸਨ।
ਜੀ। ਹੂੰ।
ਇਹ ਵੀ ਹੁਣ ਕਮਾਲ ਦਾ ਫੈਕਟ ਨਿਕਲ ਆਇਆ, ਸੋਢੀ ਫੈਮਿਲੀ ਹੈ ਕੋਈ।
ਜੀ। ਹੂੰ।
ਹੁਣ ਉਹ ਸੋਢੀ ਫੈਮਿਲੀ 'ਚ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸ਼ਸਤਰ ਜਿਹੜੇ ਆ ਗੁਰੂ ਕਾਲ ਨਾਲ ਸੰਬੰਧਿਤ ਆ, ਹੁਣ ਉਹਨਾਂ ਦੇ ਗਾਂਹ ਜਿਹੜੇ ਮਤਲਬ ਕਿ ਇਸ ਵੇਲੇ ਹੈਗੇ ਨੇ ਅੰਸ਼ਵੰਸ਼ ਦੇ ਵਿੱਚੋਂ, ਉਹ ਕਹਿੰਦੇ ਕਿ ਅਸੀਂ ਕਾਨੂੰਨੀ ਪ੍ਰਕਿਰਿਆ ਰਾਹੀਂ ਇਹਨਾਂ ਨੂੰ ਦੁਬਾਰਾ ਹਾਸਲ ਕਰਨ ਦਾ ਯਤਨ ਕਰਾਂਗੇ। ਪਰ ਮੇਰੇ ਖਿਆਲ ਦੇ ਨਾਲ ਹੱਕ ਰਹਿ ਨਹੀਂ ਜਾਂਦਾ, ਸੁਖਮ ਸਾਹਿਬ ਮਾਫ ਕਰਨਾ, ਕਿ ਜੇ ਗੁਰੂ ਕਾਲ ਦੇ ਨਾਲ ਜੁੜੀਆਂ ਕੁਝ ਵਸਤੂਆਂ ਤੁਹਾਡੇ ਕੋਲ ਸਨ, ਧਰੋਹਰਾਂ ਹੀ ਕਹਿ ਸਕਦੇ ਆਪਾਂ, ਤਾਂ ਉਹ ਠਾਣੇ ਕਿਉਂ ਦਿੱਤੀਆਂ ਗਈਆਂ?
ਜੀ। ਹੂੰ ਹੂੰ। ਜੀ।
ਠੀਕ ਹੈ ਜੀ, ਇੰਨਾ ਚਿਰ ਉਹ ਰੁਲਦੀਆਂ ਕਿਉਂ ਰਹੀਆਂ?
ਹੂੰ।
ਹੁਣ ਹੁਣ ਤਾਂ ਇਹੋ ਆ ਕਿ ਬਿਲਕੁਲ ਇਹ ਗੱਲ ਜਿਹੜੀ ਨਿਕਲੀ ਆ ਬਹੁਤ ਵੱਡੀ ਗੱਲ ਹੈ, ਤੇ ਐਸ ਜੀ ਪੀ ਸੀ ਨੂੰ ਪਹਿਲਾਂ ਤੇ ਆਪਣੇ ਵਿਦਵਾਨਾਂ ਦੀ ਕੋਈ ਕਮੇਟੀ ਬਿਠਾ ਕੇ ਪਹਿਲਾਂ ਤੈਅ ਕਰ ਲੈਣਾ ਚਾਹੀਦਾ ਕਿ ਕੀ ਵਾਕਿਆ ਜਿਹੜੀਆਂ ਧਰੋਹਰਾਂ ਨੇ, ਨਿਸ਼ਾਨੀਆਂ ਨੇ, ਇਹ ਗੁਰੂ ਕਾਲ ਦੇ ਨਾਲ ਸੰਬੰਧਿਤ ਹੈਗੀਆਂ ਨੇ, ਜੁੜੀਆਂ ਹੋਈਆਂ ਨੇ।
ਜੀ। ਹੂੰ ਜੀ ਜੀ। ਆ ਪਹਿਲਾਂ ਇਹ ਵੀ ਜ਼ਰੂਰੀ ਜਾਂਚ ਕਰਨੀ ਵੀ ਜ਼ਰੂਰੀ ਹੈ ਇਸ ਚੀਜ਼ ਦੀ।
ਤੇ ਜੇ ਹਾਂਜੀ, ਕਿਉਂਕਿ ਉਹ ਤੇ ਹੈ ਹੀ ਆ ਨਾ ਕਿ ਬਈ ਉਹ ਤਾਂ ਪਤਾ ਲੱਗ ਹੀ ਜਾਂਦਾ ਹੁੰਦਾ, ਇਤਿਹਾਸਕਾਰ ਜਿਹੜੇ ਆ ਬਹੁਤ ਕੁਝ ਦੱਸ ਦਿੰਦੇ ਹੁੰਦੇ ਆ।
ਹਾਂਜੀ।
ਤਾਂ ਜੇ ਉਹ ਚੀਜ਼ਾਂ ਵਾਕਿਆ ਧਰੋਹਰਾਂ ਨੇ, ਗੁਰੂ ਕਾਲ ਦੀਆਂ ਧਰੋਹਰਾਂ ਨੇ, ਤਾਂ ਫਿਰ ਐਸ ਜੀ ਪੀ ਸੀ ਹੀ ਉਹਦੇ ਤੇ ਫੈਸਲਾ ਲੈ ਸਕਦੀ ਆ, ਠੀਕ ਹੈ ਨਾ ਜੀ, ਕਿ ਕਿੱਥੇ ਰੱਖਣੇ ਨੇ, ਬਾਅਦ ਕਿੱਥੇ ਲਿਜਾਣੇ ਨੇ।
ਹੂੰ। ਜੀ।
ਪਰ ਜਿਸ ਫੈਮਿਲੀ ਨੇ ਉਹ ਸ਼ਸਤਰ ਇੱਥੇ ਥਾਣੇ ਲਿਆ ਕੇ ਰੱਖ ਦਿੱਤੇ ਆ, ਮੇਰੇ ਖਿਆਲ ਦੇ ਨਾਲ ਪਹਿਲਾਂ ਤੇ ਉਹਨਾਂ ਨੂੰ ਪਸ਼ਚਾਤਾਪ ਕਰਨਾ ਪਊਗਾ, ਠੀਕ ਹੈ ਨਾ ਸਾਹਿਬ, ਕਿ ਬਈ ਤੁਹਾਡੇ ਤੋਂ ਗਲਤੀ ਹੋਈ ਆ।
ਹੂੰ। ਬਿਲਕੁਲ। ਜੀ।
ਮੈਂ ਇਹ ਨਹੀਂ ਕਹਿੰਦਾ ਕਿ ਕੋਈ ਉਹਨਾਂ ਨੂੰ ਸਜ਼ਾ ਦੇ ਦਿਓ, ਪਰ ਇਹ ਆ ਕਿ ਤੁਸੀਂ ਹੱਕਦਾਰ ਹੋ ਜਾਂ ਨਹੀਂ, ਉਹ ਤੇ ਫਿਰ ਜਦੋਂ ਤੈਅ ਹੋਏਗਾ ਇਤਿਹਾਸਕ ਤੌਰ ਤੇ, ਉਹ ਐਸ ਜੀ ਪੀ ਸੀ ਵੇਖੇ, ਤੁਸੀਂ ਵੇਖੋ।
ਜੀ।
ਪਰ ਘੱਟੋ ਘੱਟ ਜੇ ਤੁਹਾਨੂੰ ਪਤਾ ਸੀ, ਇਲਮ ਸੀ ਕਿਸੇ ਵੀ ਵਿਅਕਤੀ ਨੂੰ ਕਿ ਗੁਰੂ ਕਾਲ ਦੇ ਨਾਲ ਜਾਂ ਗੁਰੂ ਸਾਹਿਬਾਨ ਨਾਲ ਜੁੜੀਆਂ ਇਹ ਨਿਸ਼ਾਨੀਆਂ ਨੇ ਜਾਂ ਧਰੋਹਰਾਂ ਨੇ, ਵਸਤੂਆਂ ਨੇ, ਤਾਂ ਉਹਨਾਂ ਨੂੰ ਥਾਣੇ ਜਾ ਕੇ ਸੁੱਟ ਦੇਣਾ ਮੇਰੇ ਖਿਆਲ ਦੇ ਨਾਲ ਸਿਆਣਪ ਨਹੀਂ ਹੈ ਸਾਹਿਬ।
ਹੂੰ।
ਇਹ।